ਫਗਵਾੜਾ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਭਗਵਾਨ ਪਰਸ਼ੂਰਾਮ ਪਾਰਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿੱਚੋਂ ਇੱਕ ਵਿਅਕਤੀ ਦੀ ਭੇਦ ਭਰੇ ਹਲਾਤਾ ਵਿੱਚ ਲਾਸ਼ ਮਿਲੀ। ਮ੍ਰਿਤਕ ਵਿਅਕਤੀ ਦੀ ਪਹਿਚਾਣ ਕੁਨਾਲ ਕੁਮਾਰ ਵਾਸੀ ਥਾਪੜ ਕਲੋਨੀ ਫਗਵਾੜਾ ਵਜੋਂ ਹੋਈ ਹੈ। ਮ੍ਰਿਤਕ ਵਿਅਕਤੀ ਦੀ ਮੌਤ ਕਿਸ ਤਰ੍ਹਾਂ ਹੋਈ, ਫਿਲਹਾਲ ਇਹ ਅਜੇ ਇੱਕ ਪਹੇਲੀ ਹੀ ਬਣੀ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਕੁਨਾਲ ਕੁਮਾਰ ਦਾ ਕੁਝ ਪਤਾ ਨਹੀਂ ਲੱਗ ਰਿਹਾ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਭਾਲ ਕਰਦੇ ਕਰਦੇ ਭਗਵਾਨ ਪਰਸ਼ੂਰਾਮ ਪਾਰਕ ਗੁਰੂ ਹਰਗੋਬਿੰਦ ਨਗਰ ਵਿਖੇ ਦੇਖਿਆ ਤਾਂ ਉਹਨਾਂ ਨੂੰ ਕੁਨਾਲ ਦੀ ਮ੍ਰਿਤਕ ਦੇਹ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਹੀ ਸਿਵਲ ਹਸਪਤਾਲ ਵਿਖੇ ਲਿਆਂਦਾ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ये मेरा देवर का लड़का है।
क्या नाम है इसका?
कुणाल।
ਕੁਨਾਲ।
कुणाल सिंह।
ਹਾਂ, ਕਿੱਥੇ ਰਹਿੰਦੇ ਆ?
ये जे सिटी थापर कॉलोनी में। थापर कॉलोनी में मिल के थ्रू क्वार्टर मिला है। मैं नंगल कॉलोनी रहती हूँ, अपना क्वार्टर है। मैं उधर रहती हूँ। तो मैं शिवरात्रि आज था तो मैं उसमें जाके आई तो घर पर तो बोले कि मेरा बेटा है, वो जो टेम्पू चलाता है वो मेरा छोटा बेटा है। वो बोला कि मम्मी ऐसे ऐसे हो गया।
ਇਹਦੀ ਮੌਤ ਕਿੱਦਾਂ ਹੋਈ, ਕੁਝ ਪਤਾ ਚੱਲਾ?
नहीं, मेरे को तो अभी आ रही हूँ, अभी आके तो पता ना मेरे को कुछ पता नहीं
ਇਹ ਤਾਂ ਨਹੀਂ ਪਤਾ, ਇਹ ਕਹਿੰਦੇ ਕਰੰਟ ਨਾਲ ਹੋਈ ਆ, ਬਾਕੀ ਪਤਾ ਨਹੀਂ ਕੁਛ।
ਤੇ
है। ये बाबू मेरे को जाके घर से ले आया।
ਬੋਡੀ ਵਗੈਰਾ ਕਿੱਥੋਂ ਮਿਲੀ ਜੀ ਇਹਦੀ?
ये मुझे कह रहा है ना कि
ਬੋਡੀ ਜੀ ਪਰਸ਼ੂਰਾਮ ਪਾਰਕ, ਪਰਸ਼ੂਰਾਮ ਪਾਰਕ ਦੇ ਵਿੱਚ।
ਪਰਸ਼ੂਰਾਮ। ਹਾਂਜੀ,
नवेल्टी में दुकान कर था।
ਤੁਹਾਨੂੰ ਭਾਜੀ ਕਿੱਦਾਂ ਸੂਚਨਾ ਮਿਲੀ ਇਹ?
ਇਹ ਅਸੀਂ ਉਹਨਾਂ ਦੇ ਘਰ ਦੇ ਨਾ ਪੇਰੈਂਟਸ, ਐਕਚੁਅਲੀ ਅਸੀਂ ਉਹਨਾਂ ਫਰੈਂਡ ਆ ਅਤੇ ਸਵੇਰ ਦੇ ਫੋਨ ਕਰੀ ਜਾਂਦੇ ਅਤੇ ਅਸੀਂ ਕੰਮ 'ਤੇ ਬਿਜੀ ਥੋੜ੍ਹਾ, ਫਿਰ ਬਾਅਦ 'ਚ ਅਸੀਂ ਗਏ ਦੁਪਹਿਰੇ 2 ਕੁ ਵਜੇ, 2-2:30 ਵਜੇ ਗਏ ਅਤੇ ਉੱਥੇ ਜਾ ਕੇ ਮੋਟਰਸਾਈਕਲ ਖੜ੍ਹੀ ਸੀ ਨਾ ਉੱਥੇ।
ਸੂਚਨਾ ਇਹ ਕਿੱਦਾਂ ਮਿਲੀ ਆਪਾਂ ਨੂੰ? ਹੂੰ। ਹੂੰ।
ਕੱਲ੍ਹ ਕਹਿੰਦੇ ਕਿ ਕੱਲ੍ਹ ਖੜ੍ਹੀ ਨਹੀਂ ਸੀ, ਅੱਜ ਕਿਸੇ ਨੇ ਦੱਸਿਆ ਕਿ ਮੋਟਰਸਾਈਕਲ ਉੱਥੇ ਖੜ੍ਹਾ ਅਤੇ ਉਹੀ ਫਿਰ ਅਸੀਂ ਚੈੱਕ ਕਰਨ ਗਏ ਕੈਮਰੇ ਕੂਮਰੇ ਵਗੈਰਾ, ਅਤੇ ਕੈਮਰਾ ਕੋਈ ਮਤਲਬ ਚੈੱਕ ਕਰਾਉਣ ਨੂੰ ਮਤਲਬ ਰਾਜੀ ਨਹੀਂ ਸੀ। ਫਿਰ ਇੱਕ ਰਾਜੀ ਹੋਏ ਉੱਥੇ ਐਲੀਵੇਸ਼ਨ ਵਾਲੇ ਅਤੇ ਅਸੀਂ ਉਹਨਾਂ ਨੂੰ ਫੜ ਕੇ ਲਿਆਏ ਅਤੇ ਉਹ ਉਹਨਾਂ ਦੂਰੋਂ ਹੱਥ ਮਾਰਿਆ, ਕਹਿੰਦੇ ਕਿ ਤੁਸੀਂ ਉੱਧਰ ਦੇਖੋ, ਸ਼ਾਇਦ ਉੱਧਰ ਹੋਊਗੇ, ਅਤੇ ਅਸੀਂ ਉੱਧਰ ਜਾ ਕੇ ਦੇਖਿਆ ਤਾਂ ਉੱਥੇ ਬੋਡੀ ਪਈ ਸੀ।
ਉਧਰ ਸਿਵਲ ਹਸਪਤਾਲ ਫਗਵਾੜਾ ਦੇ ਐਮਰਜੈਂਸੀ ਵਿਭਾਗ ਦੇ ਡਾਕਟਰਾਂ ਨੇ ਦੱਸਿਆ ਕਿ ਫਿਲਹਾਲ ਉਹਨਾਂ ਵੱਲੋਂ ਮ੍ਰਿਤਕ ਦੇਹ ਨੂੰ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ ਹੈ ਤੇ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਸਾਡੇ ਕੋਲ ਜੀ 5:05 ਦੇ ਕਰੀਬ ਇੱਕ ਡੈੱਡ ਬੋਡੀ ਜਿਹੜੀ ਹੈਗੀ ਹੈ ਲਿਆਈ ਗਈ ਹੈ ਐਮਰਜੈਂਸੀ ਦੇ ਵਿੱਚ, ਤੇ ਉਕਤ ਦਾ ਨਾਮ ਜਿਹੜਾ ਹੈਗਾ ਕੁਨਾਲ ਕੁਮਾਰ ਦੱਸਿਆ ਜਾ ਰਿਹਾ ਹੈ, ਥਾਪਰ ਕਲੋਨੀ ਦਾ ਵਸਨੀਕ ਦੱਸਿਆ ਜਾ ਰਿਹਾ, 28 ਕੁ ਸਾਲ ਦਾ ਯੁਵਕ ਹੈਗਾ ਹੈ। ਤੇ ਬਾਕੀ ਬੋਡੀ ਹੁਣ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਦੱਸੀ ਜਾਏਗੀ।
ਬੋਡੀ ਪਿੱਛੇ ਡੈੱਡ ਆਈ ਇਹਦੀ ਮੈਡਮ?
ਹਾਂਜੀ, ਬਰੋਡ ਡੈਡ ਜੀ।
ਤੇ ਮੈਡਮ, ਮੌਤ ਦੇ ਕਾਰਨਾਂ ਦਾ ਕੁਝ ਲੱਗਾ ਪਤਾ?
ਕੋਈ ਪਤਾ ਚੱਲਿਆ?
ਨਹੀਂ ਜੀ, ਪੋਸਟਮਾਰਟਮ ਤੋਂ ਬਾਅਦ 'ਚ ਅਸੀਂ ਡਿਕਲੇਅਰ ਕਰਾਂਗੇ।